Jagat Sewak ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪੰਜਾਬ ਸਰਕਾਰ ਵੱਲੋਂ ਬੜੀ ਕੋਸ਼ਿਸ਼ ਕੀਤੀ ਜਾ ਰਹੀ ਵੀ ਸਾਡਾ ਪੰਜਾਬ ਰੰਗਲਾ ਪੰਜਾਬ ਬਣੇ, ਤੇ ਜੇ ਅਗਰ ਮੋਗੇ ਜ਼ਿਲ੍ਹੇ ਦੀ ਗੱਲ ਕਰੀਏ ਜਾਂ ਬਾਘੇ ਪੁਰਾਣੇ ਹਲਕੇ ਦੀ ਗੱਲ ਕਰੀਏ ਤੇ ਇੱਥੇ ਬਾਘੇ ਪੁਰਾਣੇ ਹਲਕੇ ਦੇ ਵਿੱਚ ਕਈ ਮੁਹੱਲਿਆਂ ਦੇ ਵਿੱਚ, ਜਿਹੜਾ ਬਾਘੇ ਪੁਰਾਣੇ ਸ਼ਹਿਰ ਦੇ ਵਿੱਚ ਮੁਹੱਲੇ ਪੈਂਦੇ, ਉੱਥੇ ਬੜੀ ਬੁਰੀ ਹਾਲਤ ਹੈ। ਤੇ ਬੜੇ ਜਿਹੜੇ ਇੱਥੇ ਨਗਰ ਕੌਂਸਲ ਦੇ ਜਿਹੜੇ ਪ੍ਰਧਾਨ ਸਾਹਿਬ ਵੀ ਕਿਤੇ ਨਾ ਕਿਤੇ ਜਾ ਕੇ ਦਾਅਵੇ ਜਤਾਉਂਦੇ ਰਹਿੰਦੇ ਹੈਗੇ ਵੀ ਅਸੀਂ ਬੜੇ ਵਧੀਆ ਕੰਮ ਕਰਦੇ ਹੈਗੇ ਆ, ਵੀ ਅਸੀਂ ਸਾਰਾ ਜਿਹੜਾ ਸ਼ਹਿਰ ਆ ਉਹ ਪੱਕਾ ਕਰ ਦਿੱਤਾ ਹੈਗਾ, ਕਿਸੇ ਪਾਸੇ ਕੋਈ ਸਮੱਸਿਆ ਨਹੀਂ। ਪਰ ਜੇ ਮੈਂ ਤੁਹਾਨੂੰ ਕੈਮਰੇ ਦੀ ਅੱਖ ਨਾਲ ਵਿਖਾਵਾਂ ਤੇ ਹਾਲਾਤ ਬੜੇ ਬੁ- ਬੁਰੇ ਆ। ਤੁਸੀਂ ਇਹ ਦੇਖ ਸਕਦੇ ਹੋ ਵੀ ਆ ਜਿਹੜੇ ਛੱਪੜ ਬਣੇ ਹੋਏ ਆ ਪਲਾਟ, ਇਹ ਲੋਕਾਂ ਦੇ ਪਲਾਟ ਆ, ਕੋਈ ਛੱਪੜ ਨਹੀਂ ਗੇ ਜਿਹੜੇ। ਜਿਵੇਂ ਆ ਪਹਿਲਾਂ ਤੁਹਾਨੂੰ ਮੈਂ ਖਬਰ ਵਿਖਾ ਕੇ ਰਿਹਾ ਸੀਗਾ ਵੀ ਉੱਥੇ ਇੱਕ ਗਰੀਬ ਪਰਿਵਾਰ ਦਾ ਘਰ ਮਕਾਨ ਢਹਿ ਜਾਂਦਾ ਤੇ ਜਿਹੜੀ ਬੰਦੇ ਦੀ ਮੌਤ ਵੀ ਹੋ ਜਾਂਦੀ ਆ। ਤੇ ਤੁਸੀਂ ਆ ਦੇਖ ਸਕਦੇ ਹੋ ਇੱਥੇ ਵੀ ਜਿਹੜੇ ਮ- ਪਲਾਟ ਉਹ ਛੱਪੜਾਂ ਦਾ ਰੂਪ ਆ ਜਿਹੜਾ ਧਾਰਨ ਕਰਕੇ ਹੈਗੇ ਆ, ਤੇ ਇਹ ਜਿਹੜਾ ਗਲੀ ਦਾ ਬੜਾ ਬੁਰਾ ਹਾਲ ਆ। ਤੇ ਤੁਸੀਂ, ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤੁਸੀਂ ਗਲੀ ਜ਼ਰੂਰ ਵਿਖਾਓ ਤਾਂ ਕਿ ਜਿਹੜਾ ਤੁਹਾਨੂੰ ਅ, ਪਤਾ ਲੱਗ ਜਾਵੇ ਵੀ ਜਿਹੜੀ ਇਹ ਇੱਥੇ ਜਿਹੜੇ ਅ, ਵਿਕਾਸ ਦੇ ਨਾਂ ਤੇ ਜਿਹੜੇ ਸਾਡੇ ਐਮਸੀ ਆ ਜਾਂ ਸਾਡੇ ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਦਾਅਵਾ ਕਰਦੇ ਹੈਗੇ ਆ ਵੀ ਸਾਰਾ ਕੁਝ ਕਰ ਦਿੱਤਾ ਹੈਗਾ, ਤੇ ਜਿਹੜੀਆਂ ਪੱਕੀਆਂ ਗਲੀਆਂ ਨੂੰ ਪੱਕਾ ਕਰੀ ਜਾਂਦੇ ਆ ਤੇ ਜਿਹੜੀਆਂ ਗਲੀਆਂ ਬਣਾਉਣ ਵਾਲੀਆਂ ਉਹਨਾਂ ਵੱਲ ਹਜੇ ਤੱਕ ਕੋਈ ਧਿਆਨ ਨਹੀਂਗਾ। ਤੇ ਕਿਉਂ ਨਹੀਂ ਧਿਆਨ, ਇਹ ਜਿਹੜੇ ਇੱਥੋਂ ਦੇ ਵਸਨੀਕ ਹੈ ਕਿ ਉਹਨਾਂ ਨਾਲ ਗੱਲਬਾਤ ਕਰਕੇ ਹੀ ਪਤਾ ਲੱਗੂਗਾ। ਪਰ ਤਸਵੀਰਾਂ ਇੱਕ ਵਾਰ ਜ਼ਰੂਰ ਵੇਖ ਲਓ, YouTube ਦੇ ਥਰੂ ਅਸੀਂ ਲਾਈਵ ਕਰਨ ਲੱਗੇ ਹੈਗੇ ਆ, ਤੇ ਤੁਸੀਂ ਸ਼ੇਅਰ ਵੀ ਕਰ ਲਓ ਜੇ ਅਗਰ ਸੁਣਦੇ ਹੈਗੇ ਆ। ਤੇ ਇੱਥੇ ਜਿਹੜੇ ਵਸਨੀਕ ਹੈਗੇ ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਇੱਕ ਵਾਰ ਤਸਵੀਰਾਂ ਜ਼ਰੂਰ ਵੇਖ ਲਓ, ਕਿਉਂਕਿ ਤੁਹਾਨੂੰ ਸਾਰੀ ਗਲੀ ਦਾ ਇਹ ਮੁਆਇਨਾ ਕਰਾਉਂਦੇ ਹਾਂ ਅਸੀਂ ਅੱਜ, ਕਿਉਂਕਿ ਜਿਹੜੇ ਹਾਲਾਤ ਇੱਥੇ ਬਣੇ ਹੋਏ ਆ ਤੇ ਗਲੀ ਦਾ ਬੁਰਾ ਹਾਲ ਆ, ਉੱਚਾ ਨੀਵਾਂ ਵੱਖਰੇ ਵੱਖਰੇ ਪਲਾਟਾਂ ਦੇ ਜਿਹੜਾ ਪਾਣੀ ਖੜਾ, ਮੱਛਰ, ਹੋਰ ਪਤਾ ਨਹੀਂ ਕੀ ਕੀ ਇੱਥੇ ਜਿਹੜਾ ਪੈਦਾ ਹੁੰਦਾ ਹੋਊਗਾ ਤੇ ਲੋਕ ਜਿਹੜੇ ਖਾਲੀ ਪਲਾਟ ਆਉਂਦੇ ਛੱਡ ਜਾਂਦੇ ਹੈਗੇ ਆ। ਤੇ ਇੱਥੇ ਇਹਦੇ ਮੇਰੇ ਨਾਲ ਕੁਝ ਵਸਨੀਕ ਹੈਗੇ, ਇਹਨਾਂ ਨਾਲ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਤੁਹਾਨੂੰ ਅਗਲਾ ਸਿਰਾ ਵੀ ਵਿਖਾਵਾਂਗੇ। ਪੁੱਛਦੇ ਹੈਗੇ ਇਹਨਾਂ ਕੋਲੋਂ। ਤੇ ਅਸੀਂ ਕੁਝ ਚੇਂਜਸ ਕੀਤੀਆਂ। ਕੀ ਨਾਮ ਤੁਹਾਡਾ ਜੀ?
ਮੇਰਾ ਜਸਵੰਤ ਸਿੰਘ ਹੈ ਜੀ।
ਜਸਵੰਤ, ਆ ਜਿਹੜੀ ਸਮੱਸਿਆ ਜਿਹੜੀ ਤੁਹਾਡੇ ਬਣੀ ਪਈ ਆ, ਆ ਜਿਹੜੇ ਨਾਲ ਮੈਂ ਵਿਖਾਇਆ, ਇਹ ਅ, ਪਲਾਟ ਹੈ ਜਾਂ ਕੋਈ ਛੱਪੜ ਹੈ, ਕੀ ਹੈਗਾ?
ਇਹ ਨਹੀਂ, ਇਹ ਪਲਾਟ ਹੈ ਖਾਲੀ ਕਿਸੇ ਜ਼ਿਮੀਦਾਰ ਦੇ ਇਹ, ਤੇ ਉਹ ਇਹਨਾਂ ਨੂੰ ਮਤਲਬ ਕੋਈ ਕਵਰ ਨਹੀਂ ਕਰਦੇ ਪਏ ਕਿਸੇ ਪਾਸੋਂ ਵੀ।
ਹਾਂ, ਅੱਛਾ,
ਤੇ ਜਦੋਂ ਵੀ ਕਿਤੇ ਪਾਣੀ ਆਉਂਦਾ ਤਾਂ ਸਾਨੂੰ ਇੰਨੀ ਮੁਸ਼ਕਲ ਹੋ ਜਾਂਦੀ ਕਿ ਸਾਨੂੰ ਲੰਘਣਾ ਤੱਕ ਬਹੁਤ ਜ਼ਿਆਦਾ ਮੁਸ਼ਕਲ ਹੈ ਜੀ।
ਹੂੰ
ਘਰਾਂ ਦੀਆਂ ਨੀਹਾਂ ਦੇ ਵਿੱਚ ਪਾਣੀ ਪੈ ਰਿਹਾ, ਘਰਾਂ ਦੀਆਂ ਨੀਹਾਂ ਖੋਖਲੀਆਂ ਹੋ ਗਈਆਂ। ਮੇਰੇ ਖੁਦ ਦੇ ਮਕਾਨ ਦਾ ਅੰਦਰਲਾ ਕਮਰਾ ਉਹ ਇਸ ਟਾਈਮ ਬੋਲਦਾ ਪਿਆ, ਜਦੋਂ ਪੈਰ ਰੱਖਦੇ ਉਹ ਬੋਲਦਾ ਪਿਆ।
ਹੂੰ
ਸਾਨੂੰ ਵੀ ਡਰ ਇਸ ਗੱਲ ਦਾ ਹੈ ਵੀ ਥੱਲੋਂ ਖਾਲੀ ਹੋ ਗਿਆ ਉਹ, ਵੀ ਕਿਤੇ ਨਾ ਕਿਤੇ ਕੋਈ ਇਹੋ ਜਿਹੀ ਗੱਲਬਾਤ ਨਾ ਹੋਈ ਜਿਹਦੇ ਨਾਲ ਅਸੀਂ ਸਾਰੇ ਥੱਲੇ ਰਹਿ ਗਏ ਜੀ ਮਕਾਨ ਦੇ।
ਕਿ ਬਈ ਮਤਲਬ ਕੁਝ ਵੀ ਹੋ
ਹਾਂਜੀ,
ਇਕੱਲੇ ਇਹਨਾਂ
ਸਕਦਾ।
ਬਿਲਕੁਲ ਕਲੀਅਰ ਹੈ ਜੀ ਇਹ।
ਇਹਨਾਂ ਇਹਨਾਂ ਦੇ ਮਕਾਨ ਦੇ ਨਹੀਂ ਜੀ, ਸਾਰਿਆਂ ਦੇ ਮਕਾਨ ਦਾ ਹੀ ਹਾਲ ਹੈ, ਗਲੀ 'ਚ ਪਾਣੀ ਭਰ ਜਾਂਦਾ।
ਤੇ ਜਿੰਨੇ ਵੀ ਮਕਾਨਾਂ ਦੇ ਨਾਲ ਨੀਹਾਂ ਲੱਗਦੀਆਂ, ਉਹ ਸਭ ਦੀਆਂ ਨੀਹਾਂ ਖਾਲੀ ਹੋ ਚੁੱਕੀਆਂ ਥੱਲੋਂ ਪਾਣੀ ਦੇ ਨਾਲ, ਪਾਣੀ ਪੈ ਰਿਹਾ ਉਹਨਾਂ 'ਚ, ਪਾਣੀ ਦਾ ਨਿਕਾਸ ਕਿਤੇ ਨਹੀਂ ਗਾ। ਅਸੀਂ ਜੇ ਪੁੱਛਦੇ ਹਾਂ ਤਾਂ ਸਾਨੂੰ ਕਹਿ ਦਿੰਦੇ ਆ, ਕਹਿੰਦੇ ਇਹ ਤਾਂ ਜੀ ਗਲੀ ਆ ਕਲੋਨੀ ਦੇ ਵਿੱਚ ਆ ਗਈ ਆ। ਜੇ ਇਹ ਕਲੋਨੀ ਦੇ ਵਿੱਚ ਆ ਗਈ ਤਾਂ ਦੂਜੀਆਂ ਨਦੀਆਂ ਨਾ ਗਲੀਆਂ ਕਿਉਂ ਨਹੀਂ ਕਲੋਨੀ ਚ ਆਈਆਂ ਜੀ?
ਇਹ ਕੌਣ ਕਹਿੰਦਾ ਵੀ ਇਹ ਗਲੀ ਤੋਂ ਹੀ ਕਲੋਨੀ ਦੇ ਵਿੱਚ?
ਸਾਨੂੰ ਇੱਥੋਂ ਲੱਗਾ ਪਤਾ ਬੰਦਾ ਤੋਂ ਜੀ।
ਨਹੀਂ ਨਹੀਂ, ਤੁਹਾਨੂੰ ਕਿਸੇ ਐਮਸੀ ਨੇ ਕਿਹਾ ਜਾਂ ਪ੍ਰਧਾਨ ਨੇ ਕਿਹਾ, ਕਿਹਨੇ ਕਿਹਾ?
ਨਹੀਂ।
ਨਹੀਂ ਕਹਿੰਦੇ ਪੂਰੀ ਹੈ।
ਇਹ ਬਾਕੀ ਵੱਡੀ ਗੱਲ ਇਹ ਹੈ ਜੀ, ਚਲੋ ਜੋ ਕਲੋਨੀ ਦੇ ਵਿੱਚ ਵੀ ਤਾਂ ਵੀ ਵਸਨੀਕ ਹੈ ਜੋ, ਉਹ ਤਾਂ ਇੱਥੇ ਬਾਘੇ ਪੁਰਾਣੇ ਦੇ ਹੀ ਹੈ।
ਪੈਥੀ ਸਿੰਘ ਐਮਸੀ ਨੇ ਸੀ।
ਜਨਤਾ ਪਬਲਿਕ ਨੂੰ ਹੀ ਸਹੂਲਤ ਦਿੰਦੀ ਹੈ ਨਾ, ਜੋ ਮਾਰਕੀਟ ਹੈ ਜਾਂ ਕੋਈ ਵੀ ਹੈ, ਕਿਸੇ ਵੀ ਤਰ੍ਹਾਂ ਦੇ ਲੀਡਰ ਹੈ, ਸਹੂਲਤ ਤਾਂ ਪਬਲਿਕ ਨੂੰ ਦਿੱਤੀ ਜਾਂਦੀ ਹੈ। ਵਸਦੀ ਤਾਂ ਪਬਲਿਕ ਹੀ ਹੈ, ਕਲੋਨੀ ਕਿਹੜੇ ਕਿਤੇ ਸਮਾਨ 'ਚ ਬਣੀ ਹੋਈ ਹੈ।
ਹੂੰ
ਤੇ ਬਾਕੀ ਬੱਚਿਆਂ ਵੱਲੋਂ ਬਹੁਤ ਵਾਰ ਲਿਖਤੀ ਰੂਪ ਦੇ ਵਿੱਚ ਸਰਕਾਰ ਨੂੰ ਇੱਥੋਂ ਦਾ ਜੋ ਸਿਸਟਮ ਹੈ ਉਹਨੂੰ ਦਿੱਤਾ ਗਿਆ। ਦਿਖਾ ਲਏ ਆ ਬੱਚੇ ਇਹਨਾਂ ਤੋਂ, ਦੇਖ ਲਓ ਕਾਕਾ ਦਲਜੀਤ ਸਿੰਘ।
ਆ ਪਤਵੰਤੇ ਸੱਜਣਾ ਨੂੰ ਦਿੱਤੇ।
ਕੀ ਕੀ ਹੈ, ਕਿਹੜੀ ਕੀ ਹੈ ਜਿਹੜਾ ਤੁਸੀਂ ਦੇਖਿਆ?
ਇਸ ਤਰ੍ਹਾਂ ਹੀ ਫੇਸਬੁੱਕ ਤੇ ਪੋਸਟਾਂ ਪਾਈਆਂ ਸੀਗੀਆਂ ਆਪਣੇ ਬਲਾਕ ਪ੍ਰਧਾਨ ਗਗਨ ਚੱਡਾ ਜੀ, ਗਗਨਦੀਪ ਜੀ, ਉਹਨਾਂ ਨੇ ਕਮੈਂਟ ਕੀਤਾ ਹੈਗਾ ਪੋਸਟ ਦੇ ਵਿੱਚ ਕਿ ਇਹ ਜਿਹੜੀ ਕਲੋਨੀ ਹੈਗੀ, ਇਹ ਗਲੀ ਇਹ ਕਲੋਨੀ ਦੇ ਵਿੱਚ ਬਣ ਰਹੀ ਹੈਗੀ।
ਹੂੰ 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 ਹੂੰ
ਉਹਨੂੰ ਵਾਪਸ ਹੀ ਰਿਪਲਾਈ ਵੀ ਕੀਤਾ, ਜਿਹੜੀ ਪਿਛਲੀ ਸਰਕਾਰ ਨੇ ਕਾਂਗਰਸ ਸਰਕਾਰ ਦੀ ਨੇ ਸਮੇਂ ਨਾਲ ਦੀ ਗਲੀ ਬਣੀ ਸੀਗੀ, ਉਹ ਵੀ ਤਾਂ ਕਲੋਨੀ ਦੇ ਵਿੱਚ ਹੀ ਸੀਗੀ। ਆ ਰਿਟਰਨ ਦੇ ਵਿੱਚ ਇਹ ਐਪਲੀਕੇਸ਼ਨ ਦੀ ਫੋਟੋ ਕਾਪੀ ਸਤਾਈ ਅੱਠ ਦੋ ਹਜ਼ਾਰ ਚੌਵੀ ਨੂੰ ਐਪਲੀਕੇਸ਼ਨ ਦਿੱਤੀ ਸੀਗੀ,
ਨਗਰ ਕੌਂਸਲ ਦੇ ਪ੍ਰਧਾਨ ਨੂੰ ਦਿੱਤੀ ਸੀ।
ਨਗਰ ਕੌਂਸਲ ਦੇ ਵਿੱਚ ਦੇ ਕੇ ਆਂਦੀ ਸੀਗੀ ਸਾਡੇ ਬੰਦਿਆਂ ਨੇ।
ਹੂੰ ਹੂੰ
ਇੰਨਾ ਕੁ ਬੁਰਾ ਹਾਲ ਆ, ਬੱਚੇ ਨਿੱਕੇ ਨਿੱਕੇ, ਗੰਦਾ ਪਾਣੀ ਇੰਨਾ ਖੜਦਾ ਹੈਗਾ ਜੀ, ਸਕੂਲ ਨਹੀਂ ਛੱਡਣ ਜਾ ਸਕਦੇ ਬੱਚਿਆਂ ਨੂੰ।
ਨੈਕਸਟ ਮੰਥ।
ਇਹ ਕਲੋਨੀ ਕਿਹਦੀ ਹੈ?
ਇਹ ਰੈਂਪੀ ਮਿੱਤਲ ਜੀ ਨੇ ਕੱਟੀ ਸੀ ਕਲੋਨੀ, ਕੱਟੀ ਵੀ ਹੈਗੀ ਦੋ ਹਜ਼ਾਰ ਬਾਰਾਂ ਦੀ ਜੀ। ਇਹ ਦੋ ਹਜ਼ਾਰ ਬਾਰਾਂ ਤੋਂ ਪਹਿਲਾਂ ਛੱਪੜ ਹੁੰਦੇ ਸੀਗੇ, ਦੋ ਹਜ਼ਾਰ ਬਾਰਾਂ ਚ ਉਹਨਾਂ ਨੇ ਕਲੋਨੀ ਕੱਟੀ ਸੀਗੀ।
ਹੂੰ
ਰੈਂਪੀ ਮਿੱਤਲ ਜੀ ਆਪਣਾ ਹੋ ਚੇਅਰਮੈਨ ਸਾਹਿਬ ਮੋਗਾ ਦੇ, ਉਹਨਾਂ ਦੀ ਕਲੋਨੀ ਕੱਟੀ ਹੋਈ ਸੀਗੀ। ਪਲਾਟ ਤੋਂ ਬਾਅਦ ਅੱਗੇ ਦੇ ਅੱਗੇ।
ਨਹੀਂ ਨਹੀਂ, ਮਿੱਤਲ ਮਿੱਤਲ ਵੀ ਤਾਂ ਉਹਨਾਂ ਉਸੇ ਸਰਕਾਰ ਦਾ ਹੀ ਹੈ, ਤੇ ਉਹਨਾਂ ਨਾਲ ਤੁਸੀਂ ਮਿੱਤਲ ਸਾਹਿਬ ਨਾਲ ਗੱਲ ਕਦੇ ਕੀਤੀ ਹੈ ਵੀ ਸਾਨੂੰ ਤੁਸੀਂ ਸਾਨੂੰ ਵਿਚਾਲੇ ਫਸਾ ਕੇ ਤੇ ਨਾ ਤਾਂ ਸਾਡੀ ਗਲੀ ਬਣਦੀ ਹੈ, ਨਾ ਸਾਨੂੰ ਉਹ ਐਕਸੈਪਟ ਕਰਦੇ, ਨਾ ਤੁਸੀਂ ਕਰਦੇ ਆ?
ਕਿਆ ਤੇਰੇ
ਕੋਈ ਕਦੇ ਗੱਲ ਹੋਈ ਉਹਨਾਂ ਨਾਲ?
ਨਹੀਂ, ਅਸੀਂ ਮਿੱਤਲ ਸਾਹਿਬ ਨੂੰ ਇੱਕ ਵਾਰੀ ਵੀ ਨਹੀਂ ਮਿਲੇ ਜੀ। ਅਸੀਂ ਨਗਰ ਕੌਂਸਲ ਦੇ ਵਿੱਚ ਹੀ ਗਏ ਜਿੰਨੇ ਵਾਰੀ ਗਏ ਆ ਜੀ।
ਹੂੰ ਹੂੰ
ਮੇਰਾ ਮਕਾਨ ਬਾਰੇ ਪਹਿਲਾ ਮਕਾਨ ਮੇਰਾ, ਉਦੋਂ ਘਰ ਪੈਂਦਾ ਸੀਗਾ, ਉਦੋਂ ਹੀ ਨਗਰ ਕੌਂਸਲ ਵਾਲੇ ਗੇੜਾ ਮਾਰ ਕੇ ਗਏ, ਘਰ ਬਣੀ ਜਾਂਦੇ, ਨਕਸ਼ੇ ਪਾਸ ਹੈਗੇ ਕਿ ਨਹੀਂ ਹੈਗੇ, ਬਿਨਾਂ ਨਕਸ਼ਾ ਪਾਸ ਕਰਾਇਆ ਹੋਇਆ ਸੀਗਾ ਘਰ ਦਾ।
ਹੂੰ ਹੂੰ ਹੂੰ
ਉਦੋਂ ਉਹਨਾਂ ਨੂੰ ਪਤਾ ਲੱਗ ਗਿਆ ਗਲੀ 'ਚ ਘਰ ਬਣੀ ਜਾਂਦਾ ਸੀ, ਗੇੜਾ ਮਾਰ ਗਏ। ਉਦੋਂ ਬਾਅਦ ਇਹ ਕਿੰਨੇ ਵਾਰੀ ਲਿਖ ਕੇ ਦੇ ਕੇ ਆਂਦੇ, ਇੱਕ ਵਾਰੀ ਵੀ ਗੇੜਾ ਨਹੀਂ ਮਾਰਿਆ।
ਹੂੰ ਮਤਲਬ ਜਦੋਂ ਉਹਨਾਂ ਨੇ ਤੁਹਾਡੇ ਨਕਸ਼ਿਆਂ ਦਾ ਸੰਬੰਧ ਸੀ ਜਾਂ ਕੋਈ ਫੀਸ ਜਮ੍ਹਾਂ ਕਰਾਉਣੀ ਸੀ ਉਦੋਂ ਤਾਂ ਆ
ਹਾਂ, ਉਦੋਂ ਆਉਂਦੇ
ਉਦੋਂ
ਗਏ ਉਹ,
ਸੀ,
ਉਦੋਂ ਲੈ
ਗੇੜੇ ਮਾਰਦੇ ਆ ਜੀ।
ਹਾਂ।
ਗਏ
ਪਰ ਜਦੋਂ ਤੁਹਾਨੂੰ ਕੋਈ ਸਮੱਸਿਆ ਆਈ ਉਦੋਂ ਤੁਹਾਡੀ ਕਿਸੇ ਨੇ ਬਾਂਹ ਨਹੀਂ
ਉਦੋਂ ਕੋਈ
ਉਦੋਂ ਨਹੀਂ ਆਏ।
ਫੜੀ।
ਹੱਲ ਨਹੀਂ ਜੀ, ਕੋਈ
ਨਾ ਜੀ ਨਾ।
ਮੇਰੀ ਬੇਟੀ ਪੰਜਾਬ ਸਕੂਲ 'ਚ ਪੜ੍ਹਦੀ ਹੈ, ਯੂਕੇਜੀ ਕਲਾਸ ਦੇ ਵਿੱਚ ਹੀ ਹੈ ਜੀ।
ਹੱਲ ਨਹੀਂ ਹੋਇਆ।
ਹੂੰ
ਤਿੰਨ ਦਿਨ ਹੋ ਗਏ ਸਕੂਲ ਨਹੀਂ ਛੱਡ ਕੇ ਆਏ ਜੀ। ਲੰਘੇ ਹੀ ਨਹੀਂ ਛੱਡ ਕੇ ਕਿੱਥੋਂ ਅੱਗੇ, ਆਪ ਤਾਂ ਨੰਗੇ ਪੈਰੀ ਵੀ ਲੰਘ ਆਂਗੇ, ਨੀਕਰ ਪਾ ਕੇ ਵੀ ਲੰਘ ਆਂਗੇ।
ਹੂੰ
ਹੁਣ ਬੱਚਿਆਂ ਦੇ ਸੱਟਾਂ ਉਰੀ ਮਰਾਉਣਗੇ, ਕਿਵੇਂ ਲੰਘਾਂਗੇ ਬੱਚੇ ਨੂੰ ਲੈ ਕੇ ਜੀ?
ਬੱਚਿਆਂ ਦਾ ਉਦੋਂ ਬੱਚੇ ਉੱਥੇ ਡਿੱਗ ਪਏ ਦੋ ਜਣੇ, ਉਹਨਾਂ ਦਾ ਇੱਕ, ਅਹ, ਬੱਚੇ ਦਾ ਇੱਕ ਦਾ ਸਿਰ ਹੀ ਪਾੜ ਚੱਲਿਆ ਸੀਗਾ, ਮਸਾਂ ਬਚਿਆ ਉਹ।
ਬਾਕੀ ਤੁਸੀਂ ਉਹ ਜਗ੍ਹਾ ਵੀ ਦਿਖਾਓ।
ਉਹ ਤੁਸੀਂ ਹਾਲਾਤ ਦੇਖੋ ਗਲੀ ਦੇ ਉੱਥੋਂ ਕਿੱਦਾਂ ਦੇ ਹੋਏ ਵੇ ਆ।
ਹਾਂ, ਅਸੀਂ ਉੱਥੇ ਇੱਟਾਂ, ਸਾਡਾ ਘਰ ਮੁੱਢ ਦੇ ਵਿੱਚ ਹੋਣ ਕਾਰਨ ਅਸੀਂ ਉੱਥੇ ਇੱਟਾਂ ਰੋੜੇ ਰੱਖਦੇ ਰਹਿੰਦੇ ਹਾਂ।
ਸਾਡੇ ਪ੍ਰਸ਼ਾਸਨ ਨੂੰ ਇਹ ਹੈ ਵੀ ਸਾਡੇ ਇੱਧਰ ਅਸੀਂ ਆਪ ਖੁਦ ਕਰਦੇ ਰਹਿੰਦੇ, ਨਾਂਗਾ ਬਣਾਉਂਦੇ ਰਹਿੰਦੇ ਆ।
ਅਸੀਂ ਇੱਟਾਂ ਰੋੜੇ ਉੱਥੇ ਰੱਖਦੇ ਰਹਿੰਦੇ ਵੀ ਬੱਚੇ ਆ ਜਿਹੜੇ ਛੋਟੇ ਛੋਟੇ ਕਿਵੇਂ ਲੰਘਣਗੇ, ਸਿਆਣਾ ਬੰਦਾ ਵੀ ਡੱਕ ਸਕਦਾ, ਇੱਥੇ ਡਿੱਗੇ ਵੀ ਹੈ।
ਤੁਸੀਂ ਹਾਲਾਤ ਦੇਖੋ ਜਾ ਕੇ ਗਲੀ ਦੇ ਕੀ ਹੈ।
ਨਹੀਂ, ਪ੍ਰਧਾਨ ਸਾਹਿਬ ਨਾਲ ਕਦੇ ਗੱਲ ਹੋਈ ਤੁਹਾਡੀ, ਜਿਹੜੇ ਪ੍ਰਧਾਨ ਜੀ ਆਪਣੇ ਨਗਰ ਕੌਂਸਲ ਦੇ?
ਪ੍ਰਧਾਨ ਸਾਹਿਬ ਨੂੰ ਨਹੀਂ ਅਸੀਂ ਮਿਲੇ ਜੀ। ਅਸੀਂ ਐਪਲੀਕੇਸ਼ਨ ਅਫਸਰਾਂ ਨੂੰ ਦੇ ਕੇ ਆਉਣੇ ਆ ਜੀ। ਉੱਥੇ
ਅਫਸਰਾਂ ਨੂੰ ਦੇ ਕੇ ਆਏ ਸੀ।
ਨਹੀਂ, ਅਫਸਰਾਂ ਕਿਹੜੇ ਨੂੰ ਦੇ ਕੇ ਆਉਣੇ ਤੁਸੀਂ?
ਉੱਥੇ ਆਪਣੇ ਕਲਰਕ ਸਾਹਿਬ ਆ ਰਾਜਨ ਜੀ ਆ ਜੀ, ਉੱਥੇ ਐਪਲੀਕੇਸ਼ਨ ਅੰਦਰ ਜਮ੍ਹਾਂ ਹੁੰਦੀ ਹੈ ਜੀ।
ਹਾਂ,
ਆ ਫੋਟੋ ਕਾਪੀ ਸਾਡੇ ਕੋਲੇ ਆ ਜੀ, ਦੇ ਕੇ ਆਉਂਦੇ, ਸਾਰੀ ਗਲੀ ਦੇ ਸਾਈਨ ਕਰਾ ਕੇ ਦੇ ਕੇ ਆਉਂਦੇ ਆ ਜੀ। ਪਰ ਇਹ ਕਿਸੇ ਨੇ ਗੇੜਾ ਵੀ ਨਹੀਂ ਮਾਰਿਆ ਜੀ ਅੱਜ ਤਾਈਂ।
ਐਮਸੀ ਨਾਲ ਗੱਲ ਹੋਈ ਹੈ ਇਹਦਾ? ਇੱਥੋਂ ਦਾ ਐਮਸੀ ਕੌਣ ਹੈ?
ਐਮਸੀ ਸਾਹਿਬ ਨੂੰ
ਇੱਥੋਂ ਦਾ ਐਮਸੀ ਕੌਣ ਹੈ ਤੁਹਾਡੇ ਵਾਲੇ ਏਰੀਏ ਦਾ?
ਰਾਜਾ
ਇਹ ਤੇਰਾਂ ਨੰਬਰ, ਚੌਦਾਂ ਨੰਬਰ, ਬਾਰਾਂ ਨੰਬਰ ਮੈਸ ਦੇ ਵਿੱਚ ਹੀ ਨੰਬਰ ਪੈਂਦੇ ਆ ਜੀ ਵਾਰਡ ਦੇ।
ਨਹੀਂ ਬਈ, ਤੁਸੀਂ ਕਿਹੜੇ ਐਮਸੀ ਦੇ ਨਾਲ ਲੱਗਦੇ ਹੋ?
ਸਰ ਰਾਜਾ ਐਮਸੀ ਹੈ ਜੀ, ਪੈਰਥੀ ਸਿੰਘ ਐਮਸੀ ਹੈ
ਸਾਡਾ ਰਾਜਾ ਘਰ
ਇੱਥੇ ਸਾਰਿਆਂ ਦੀ ਹੱਦ ਲੱਗ ਜਾਂਦੀ ਆ ਤੇਰਾਂ ਚੌਦਾਂ ਦੀ।
ਜੀ। ਹੱਦ ਲੱਗਦੀ ਹੈ, ਹੱਦ ਲੱਗਦੀ ਹੈ ਜੀ।
ਹਾਂਜੀ, ਹੱਥ ਲੱਗ ਗਿਆ।
ਅੱਛਾ, ਉਸ ਕਰਕੇ ਫਿਰ ਰਾਜਾ ਕੀ ਕਹਿੰਦਾ?
ਹਾਂਜੀ, ਕੋਈ ਨਹੀਂ ਗੱਲ ਸੁਣਦੇ ਜੀ।
ਉਹ
ਬਸ ਇੱਕ ਦੋ ਵਾਰੀ ਆਇਆ, ਬਸ ਆਹੀ ਕਹਿ ਕੇ ਚਲਾ ਗਿਆ,
ਇਹਨਾਂ ਨੂੰ ਤਾਂ ਮੇਰੇ ਹਿਸਾਬ ਨਾਲ ਜੀ,
ਫੋਨ ਲਾਈ ਜਾਓ ਚਾਹੇ।
ਕੋਈ ਨਹੀਂ ਕਰਾਂਗੇ ਕਰਾਂਗੇ, ਬਸ ਉਹ ਵੀ ਕਰਾਂਗੇ ਕਹਿੰਦਾ, ਕੀਤਾ ਕੁਛ ਨਹੀਂ ਗਾ।
ਮੈਂ ਮਾਫੀ ਚਾਹੁੰਦਾ ਇਹ ਗੱਲ ਕਹਿਣ ਲੱਗਾ, ਮੇਰੇ ਹਿਸਾਬ ਨਾਲ ਐਮਸੀਆਂ ਨੂੰ ਵੀ ਸ਼ਾਇਦ ਕੋਈ ਪੁੱਛਦਾ ਜਾਂ ਨਹੀਂ, ਇਹ ਤਾਂ ਪਤਾ ਹੀ ਨਹੀਂ ਕੋਈ।
ਨਹੀਂ ਤੂੰ ਐਮਸੀਆਂ ਤੇ ਸਰਕਾਰ ਉਹਨਾਂ ਦੀ, ਐਮਸੀ ਉਹਨਾਂ ਦੇ ਪੁੱਛੋਗੇ
ਨਹੀਂ ਜੀ, ਤਾਂ ਉਹ ਤਾਂ ਫਿਰ ਕਿਸੇ ਨੂੰ ਪੁੱਛਦੇ ਹੀ ਨਹੀਂ ਆ ਕੇ, ਕਦੇ ਨਹੀਂ ਕਿਸੇ ਦੀ ਗੱਲ ਹੀ ਨਹੀਂ ਸੁਣੀ ਇਹਨਾਂ ਨੇ।
ਗੱਲ ਹੀ ਨਹੀਂ ਸੁਣਦੇ ਜੀ।
ਨਹੀਂ, ਏਡੀ ਮਾੜੀ ਹਾਲਤ।
ਨਾ ਜੀ ਨਾ ਨਾ, ਮੈਂ ਸਵਾਲ ਹੀ ਨਹੀਂ ਪੈਦਾ ਹੁੰਦਾ ਕਿਸੇ ਨੂੰ ਪੁੱਛਣ ਦਾ, ਉਹ ਤਾਂ ਅੰਦਰ ਹੀ ਵੜੇ ਹੋਏ ਆ ਲੋਕ।
ਬਹੁਤ
ਤਾਂ ਦੋਸਤੋ, ਇਹ ਇਹਨਾਂ ਦਾ ਰੋਣਾ ਜਿਹੜਾ ਰੋ ਇਹ ਸਹੀ ਹੈ। ਇਹਨਾਂ ਦਾ ਕਹਿਣਾ ਸਾਡੀ ਸੁਣਵਾਈ ਨਹੀਂ ਹੁੰਦੀ, ਕਿਉਂਕਿ ਇੱਥੇ ਜਿਹੜਾ ਕੋਨੇ ਦੇ ਵਿੱਚ ਆ ਕੇ ਤੇਰਾਂ, ਚੌਦਾਂ, ਪੰਦਰਾਂ ਵਾਰਡ ਆ ਜਿਹੜਾ ਇੱਥੇ ਬਣ ਜਾਂਦੇ ਹੈਗੇ ਆ, ਤੇ ਜਿਹੜੇ ਐਮਸੀ ਉਹ ਕਹਿੰਦੇ ਸਾਡੀ ਸੁਣਵਾਈ ਨਹੀਂ ਕਰਦੇ। ਅਫਸਰਾਂ ਨੂੰ ਇਹ ਐਪਲੀਕੇਸ਼ਨ ਦੇ ਕੇ ਆਉਂਦੇ, ਉੱਥੇ ਵੀ ਕੋਈ ਸੁਣਵਾਈ ਨਹੀਂ ਹੁੰਦੀ। ਤੇ ਪ੍ਰਧਾਨ ਜੀ ਹੁਣੀ ਅਹ ਜਿਹੜੇ ਨਗਰ ਕੌਂਸਲ ਦੇ, ਉਹ ਕਹਿੰਦੇ ਵੀ ਅਸੀਂ ਤਾਂ ਕੰਮ ਹੀ ਬੜੇ ਕਰ ਰਹੇ ਹਾਂ। ਮੈਂ ਪਹਿਲਾਂ ਵੀ ਕਿ ਦੱਸ ਕੇ ਹਟਿਆ ਵੀ ਗਲੀਆਂ ਪੱਕੀਆਂ ਨੂੰ ਤਾਂ ਪੱਕੀਆਂ ਕੀਤੀਆਂ ਜਾ ਰਹੀਆਂ, ਕਲੋਨੀਆਂ 'ਚ ਗਲੀਆਂ ਬਣੀਆਂ ਵੀਆਂ, ਸੜਕਾਂ ਬਣੀਆਂ, ਉਹਨਾਂ ਦੇ ਉੱਪਰ ਇੰਟਰਲੋਕ ਲੱਗ ਰਹੇ ਹੈਗੇ ਆ। ਤੇ ਜਿਹਦੀ ਗੱਲ ਕਰਦੇ ਆ ਆਪਾਂ, ਇੱਕ ਆਪਣੇ ਚੇਅਰਮੈਨ ਸਾਹਿਬ ਹੈਗੇ ਰੈਂਪੀ ਮਿੱਤਲ ਜੀ, ਉਹਨਾਂ ਦੇ ਪਲਾਟ ਆ ਇਹ, ਤੇ ਉਹਨਾਂ ਦੀ ਇਹ ਕਲੋਨੀ, ਉਹਨਾਂ ਦੀ ਕਲੋਨੀ ਦੇ ਵਿੱਚ ਇਹ ਗਲੀ ਆ ਜਾਂਦੀ ਹੈ, ਤੇ ਗਲੀ ਦਾ ਹਾਲਾਤ ਜਿਹੜੇ ਉਹ ਬਹੁਤ ਮਾੜੇ ਆ। ਇਹਨਾਂ ਦੇ ਭਾਵ ਕਹਿਣ ਦਾ ਇਹਨਾਂ ਦੇ ਬੱਚੇ ਸਕੂਲ ਜਾਣ ਤੋਂ ਵਾਂਝੇ ਪਏ ਆ।
ਹਾਂ, ਬਾਕੀ ਗਲੀ ਵਿਖਾਈ ਜਾਵੇ ਸਾਰੀ, ਦੇਖੋ ਅੱਗੇ
ਉਹ ਹੋਰ ਵੀ ਚੀਜ਼ ਆਪਾਂ ਦਿਖਾਉਣੇ ਤੁਰਿਆ ਤੁਸੀਂ
ਤਾਰਾਂ
ਤੁਸੀਂ ਹਾਲਾਤ
ਇੱਕ ਵਾਰ
ਦਿਖਾਓ ਜੀ ਤੁਸੀਂ, ਆ
ਕੀ ਹੈ।
ਵੀ ਜਿਹੜੇ ਹਾਲਾਤ ਆ ਗਲੀ ਦੇ, ਤਰਸਯੋਗ ਹਾਲਤ ਕਹਿ ਸਕਦੇ ਆ, ਕਿਉਂਕਿ ਹੁਣ ਤਾਂ ਜ਼ਮਾਨਾ ਕਿਤੇ ਦੀ ਕਿਤੇ ਪਹੁੰਚ ਗਿਆ, ਪਰ ਜਦੋਂ ਅਸੀਂ ਗਲੀਆਂ ਲਾਈਆਂ ਪਿਛਲੀ ਡਰੀ ਜਾਂਦੇ ਹਾਂ ਤਾਂ ਅੱਗੇ ਜਾ ਕੇ ਕੀ ਤਰੱਕੀ ਕਰਾਂਗੇ।
ਸਾਰੀਆਂ ਥੱਲੇ ਆਂਦੀਆਂ ਤਾਰਾਂ ਦੀ ਕਵਰ ਦਿਖਾ ਦਿਓ।
ਪਰ ਜਿਹੜੇ ਇਸ ਗਲੀ ਦੇ ਐਮਸੀ ਹੈ ਰਾਜਾ ਜੀ, ਉਹਨਾਂ ਨੂੰ ਵੀ ਸਾਡੀ ਬੇਨਤੀ ਆ ਵੀ ਠੀਕ ਹੈ, ਤੁਸੀਂ ਹੁਣ ਵੋਟਾਂ ਵਾਟਾਂ ਨਹੀਂ ਪਈਆਂ ਵੱਖਰੀ ਗੱਲ ਹੈ, ਪਰ ਗੱਲ ਜੋ ਤੁਹਾਡੀ ਜ਼ਿੰਮੇਵਾਰੀ ਦਾ ਬਣਦੀ ਹੈ, ਤੁਸੀਂ ਆਪਣੇ ਵਾਰਡ ਦੇ ਜਿਹੜੇ ਲੋਕਾਂ ਦੀ ਗੱਲਬਾਤ ਸੁਣੋ ਤੇ ਉਹਨਾਂ ਦੀ ਮਦਦ ਕਰੋ, ਤਾਂ ਕਿ ਤਾਂ ਹੀ ਜਿਹੜੀ ਆਹ ਗਲੀ ਹੈ
ਤਾਰਾਂ ਦਾ ਵੀ ਜੋ ਹੈ ਸਾਰਾ।
ਪੱਤਰਕਾਰ ਸਾਹਿਬ,
ਤਾਰਾਂ ਦੇ ਹਾਲਾਤ ਦੇਖੋ ਜੀ, ਆ ਤਾਰਾਂ
ਆ, ਤੁਸੀਂ ਆਹ ਹਾਲਾਤ ਵੇਖੋ ਪਲਾਟ ਦੇ,
ਇੱਕ ਆਹ ਦੇਖੋ, ਆਹ
ਦੇ ਵੀ ਦੇਖੋ, ਆ ਦੇਖੋ
ਪਲਾਟ ਇੱਕ ਤਾਰਾਂ ਵੇਖੋ ਕੀ ਹਾਲਾਤ ਆ।
ਦੇਖੋ ਕੀ ਹਾਲਾਤ ਹੈ ਤਾਰਾਂ ਦੇ, ਵਿਖਾਇਓ ਆਹ ਕੈਮਰਾ ਮਾਰ ਕੇ,
ਪਲਾਟਾਂ ਦੇ ਹਾਲਾਤ ਵੇਖ ਲਓ ਤੁਸੀਂ। ਆ ਪਲਾਟ ਦਾ ਸਭ ਤੋਂ ਪਹਿਲਾਂ ਹਾਲਾਤ ਵੇਖੋ ਵੀ ਡੀਸੀ ਸਾਹਿਬ ਵੱਲੋਂ ਹੁਕਮ ਹੈਗੇ ਆ ਵੀ ਇਹਨਾਂ ਨੂੰ ਸਾਫ਼ ਕਰਾਇਆ ਜਾਵੇ, ਜਿਹੜੇ ਮੱਛਰ ਜਾਂ ਹੋਰ ਗੰਦਗੀ ਤੋਂ ਬਚਿਆ ਜਾਵੇ। ਤੇ ਦੂਜੇ ਪਾਸੇ ਤੁਸੀਂ ਆਹ ਦੇਖ ਲਓ, ਬਿਜਲੀ ਦੀਆਂ
ਆਹ ਵਿਖਾਇਓ ਜੀ।
ਤਾਰਾਂ ਆ ਦੇਖ,
ਤਾਰਾਂ ਬਿਲਕੁਲ ਨੀਵੀਆਂ। ਤੁਸੀਂ ਆਹ ਕੈਮਰਾ ਦੀ ਅੱਖ ਨਾਲ ਵੇਖ ਸਕਦੇ ਹੋ ਵੀ ਕਦੋਂ ਵੀ ਕੋਈ ਵੀ ਹਾਦਸਾ ਜਿਹੜਾ ਵਾਪਰ ਸਕਦਾ ਹੈਗਾ। ਇਹ ਇਸ ਗਲੀ ਦੇ ਹਾਲਾਤ ਆ, ਕਿਉਂਕਿ ਇੰਨੀਆਂ ਨੀਵੀਆਂ ਤਾਰਾਂ।
ਹੋ ਚੁੱਕਾ ਜੀ, ਦੋ ਵਾਰੀ ਹਾਦਸਾ ਹੋ ਚੁੱਕਾ ਜੀ ਪਹਿਲਾਂ।
ਆ ਦੇਖੋ ਨੀਵੇਂ ਤਾਰਾਂ।
ਮੈਂ ਜੇ ਅਗਰ ਬਿਜਲੀ ਬੋਰਡ ਦੇ ਅਧਿਕਾਰੀ ਸੁਣਦੇ ਆ ਕਿ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ ਇੱਕ ਵਾਰ ਜ਼ਰੂਰ ਇੱਧਰ ਨਿਗਾਹ ਮਾਰੋ, ਤਾਂ ਕਿ ਜਿਹੜੀਆਂ ਤਾਰਾਂ ਦਾ ਘੱਟ ਤੋਂ ਘੱਟ ਉੱਚੀਆਂ ਚੁਕਾ ਦਿਓ, ਕਿਉਂਕਿ ਕੋਈ ਬੱਚਾ ਵੀ ਹੱਥ ਲਾ ਸਕਦਾ। ਜੋੜ ਮੈਂ ਜੋੜ ਵਿਖਾਉਣਾ ਚਾਹੂੰਗਾ ਇੱਕ ਵਾਰ, ਤੁਸੀਂ ਆਹ ਦੇਖੋ ਜੋੜ ਕਿੰਨਾ ਨੀਵਾਂ। ਅਗਰ ਕੋਈ ਵੀ ਅਣਜਾਣ ਬੱਚੇ ਜੇ ਤਾਰਾਂ ਨੂੰ ਹੱਥ ਪਾ ਲਿਆ ਤਾਂ ਇਹਦੇ ਤੋਂ ਜ਼ਿੰਮੇਵਾਰ ਕੌਣ ਹੋਊਗਾ ਜੇ ਕੋਈ ਹਾਦਸਾ ਵਾਪਰ ਜਾਂਦਾ? ਕਿੰਨਾ ਨੀਵਾਂ ਜੋੜ ਹੈ ਤੇ ਜਿਹੜਾ ਸਾਰੀਆਂ ਤਾਰਾਂ ਜਿਹੜੀਆਂ ਜੋੜ ਤੁਸੀਂ ਦੇਖ ਸਕਦੇ ਹੋ।
ਆ ਸਾਰੇ ਜੋਰ ਹੀ ਹੈ ਜੀ।
ਇਹ ਬਿਜਲੀ ਬੋਰਡ ਦੇ ਅਧਿਕਾਰੀਆਂ ਨੂੰ ਬੇਨਤੀ ਹੈ ਮੇਰੀ ਵੀ ਤੁਸੀਂ ਇੱਕ ਵਾਰ ਧਿਆਨ ਦੇ ਕੇ ਇਹਨਾਂ ਤਾਰਾਂ ਦਾ ਹੱਲ ਜ਼ਰੂਰ ਕੱਢੋ, ਤਾਂ ਕਿ ਕੋਈ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਸਕੇ। ਤੇ ਜਿਹੜੀਆਂ ਇੱਥੇ ਸਾਡੀਆਂ ਬੀਬੀਆਂ ਵੀ ਖੜੀਆਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਰਸਤੇ ਦੀ ਬੜੀ ਪ੍ਰੋਬਲਮ ਆ, ਰਸਤਾ ਵੀ ਲੰਘਣਾ ਬੜਾ ਔਖਾ ਹੋਇਆ ਪਿਆ, ਤੇ ਜਿਹੜੇ ਰੋਜ਼ ਲੰਘਦੇ ਉਹਨਾਂ ਦਾ ਹਾਲ ਕੀ ਹੋਊਗਾ? ਜਿਹੜਾ ਅਸੀਂ ਤਾਂ ਅੱਜ ਆਏ ਆ ਖਬਰ ਬਣਾਉਣ ਵਾਸਤੇ, ਪਰ ਜਿਹੜੇ ਦਾਅਵੇ ਰੋਜ਼ ਉਹਨਾਂ ਦੀ ਫੂਕ ਨਿਕਲੀ ਜਾਂਦੀ ਹੈ। ਕੰਮ ਕਿਤੇ ਕੀਤਾ ਆਪ ਬੀਬੀਆਂ ਖੜੀਆਂ, ਇਹਨਾਂ ਨੂੰ ਪੁੱਛਦੇ ਆ ਵੀ ਆਹ ਤੁਹਾਡੀ ਜਿਹੜੀ ਗਲੀ ਦਾ ਹਾਲ ਆ ਜਿਹੜਾ ਦੇਖਿਆ ਅਸੀਂ, ਕਿੰਨਾ ਗੰਦ ਪਿਆ ਹੈਗਾ, ਕਿਵੇਂ ਰਹਿੰਦੇ ਤੁਸੀਂ?
ਬਹੁਤ ਮੁਸ਼ਕਲ ਨਾਲ ਵੀਰੇ, ਬਹੁਤ ਹੀ।
ਹਾਂ
ਕੱਲ ਤਾਂ ਬਹੁਤ ਹੀ ਜ਼ਿਆਦਾ ਮੁਸ਼ਕਲ ਸੀ ਸਾਨੂੰ ਲੰਘਣਾ ਟੱਪਣਾ, ਸਾਡੇ ਤਾਂ ਘਰਾਂ 'ਚ ਪਾਣੀ ਚਲਾ ਗਿਆ।
ਹੂੰ
ਕੋਈ ਵਾਲੀ ਵਾਰਸ ਹੀ ਹੈ ਨਹੀਂ ਗਲੀ ਦਾ, ਕੋਈ ਐਮਸੀ ਨਹੀਂ ਸੁਣਦਾ ਪਿਆ, ਉਹ ਕਹਿ ਦਿੰਦੇ ਆ ਕਲੋਨੀ 'ਚ ਕੁਛ ਨਹੀਂ ਹੱਲ ਹੈਗਾ ਇਹਦਾ।
ਹੂੰ ਹੂੰ ਕਲੋਨੀ ਦਾ ਮਾਲਕ ਵੀ ਸੁਣਿਆ ਕਹਿੰਦੇ ਵੀ ਮਿੱਤਲ ਸਾਹਿਬ ਆ ਕਹਿੰਦੇ।
ਕੀ ਪਤਾ ਜੀ ਕਿਹੜਾ, ਦੋ ਸਾਰੀਆਂ ਗ- ਇੱਧਰਲੀ ਗਲੀ ਵੀ ਬਣ ਗਈ, ਇੱਧਰਲੀ ਵੀ, ਕੱਲੀ ਇਸੇ ਗਲੀ ਦੀ ਕਲੋਨੀ 'ਚ ਆ ਰਹੀ ਹੈ, ਕੁਛ ਵੀ ਨਹੀਂ।
ਤੁਸੀਂ ਰਾਜਾ ਤੁਹਾਡਾ ਐਮਸੀ ਕੀ ਕਹਿੰਦਾ?
ਉਹ ਤਾਂ ਕਦੇ ਦੇਖਿਆ ਵੀ ਨਹੀਂ ਅਸੀਂ।
ਉਹਨਾਂ ਨੇ ਵੀ ਨਹੀਂ ਸਾਡੀ ਕੋਈ ਸੀ।
ਇੱਕ ਇੱਕ ਵਾਰੀ ਵੀ ਨਹੀਂ ਆਇਆ ਜੀ ਗਲੀ 'ਚ ਉਹ।
ਉਹ ਤਾਂ ਇੱਧਰ ਇਸ ਗਲੀ 'ਚ ਇੱਕ ਵਾਰ, ਇੱਕ ਗਲੀ 'ਚ ਇੱਕ ਵਾਰੀ ਵੀ ਨਹੀਂ ਆਏ, ਕੋਈ ਗਲੀ 'ਚ ਕੋਈ ਵੀ
ਉਹ ਤਾਂ ਅਸੀਂ ਵੇਖਿਆ ਵੀ ਨਹੀਂ।
ਅਸੀਂ ਕੀ
ਨਹੀਂ
ਐਮਸੀ ਨੇ ਸੁਣਿਆ ਨਹੀਂ
ਬੁਰਾਈ
ਆਉਂਦਾ, ਕੋਈ
ਉਹਦਾ ਕੋਈ
ਨਹੀਂ, ਤੁਸੀਂ ਰਾਜੇ ਨੂੰ ਕਦੇ ਮਿਲੇ ਨਹੀਂ,
ਐਮਸੀ ਨਹੀਂ, ਸਾਨੂੰ ਤਾਂ ਇਹ ਨਹੀਂ ਪਤਾ। ਸਾਡੇ
ਨਹੀਂ, ਅਸੀਂ
ਅਸੀਂ ਤੇ
ਜਾਣਦੇ ਨਹੀਂ?
ਮਿਲੇ ਨਾ।
ਤੁਹਾਡੇ ਨੇੜੇ ਹੀ ਰਹਿੰਦਾ ਕਹਿੰਦੇ ਉਹਦਾ।
ਤਰਲੋਚਨ ਸਿੰਘ ਜੀ, ਅਸੀਂ ਰਾਜੇ ਦੀ ਬੁਰਾਈ ਨਹੀਂ ਕਰਦੇ, ਪਰ ਇਹ ਗੱਲ ਬਿਲਕੁਲ ਹੀ ਕਲੀਅਰ ਆ ਕਿ ਰਾਜਾ ਸੀਮਿਆਂ ਤੋਂ ਗਾਂਹ ਲੰਘਿਆ ਨਹੀਂ ਕਿਤੇ ਸਾਡੇ ਇਸ
ਹਾਂ,
ਲੰਘਿਆ ਨਹੀਂ ਕਦੇ।
ਪਾਸੇ। ਬਿਲਕੁਲ ਸਹੀ ਹੈ, ਬਿਲਕੁਲ ਜੀ।
ਅੱਛਾ, ਤੁਹਾਡੀ ਸਾਰ ਹੀ ਨਹੀਂ ਲਈ।
ਨਹੀਂ ਜੀ, ਨਹੀਂ
ਉਹਨੂੰ ਇਸ ਚੀਜ਼ ਦਾ ਪਤਾ ਨਹੀਂ ਕਿ ਵੀ ਇੱਥੇ ਕੋਈ ਰਹਿੰਦਾ ਹੈ ਕੋਈ ਨਹੀਂ ਰਹਿੰਦਾ। ਉਹਦੇ ਖਿਆਲ 'ਚ ਵੀ ਪਸ਼ੂ ਹੈ ਸਾਰੇ। ਸਾਨੂੰ ਪਸ਼ੂਆਂ ਦਾ ਰੂਪ ਦਿੱਤਾ ਹੋਇਆ ਹੈ ਸਾਰਿਆਂ ਨੇ,
ਪੰਦਰਾਂ ਘਰ ਆ ਤੇ ਪੰਦਰਾਂ ਦੇ ਬੇਘਰ ਹੋਏ ਪਏ ਆ,
ਹਾਂ
ਸਰ, ਉਦਣ ਇਹਨਾਂ ਨੇ
ਵੀ ਜਿਵੇਂ ਪਸ਼ੂ ਰਹਿ ਰਹੇ ਪਾਣੀ ਦੇ ਵਿੱਚ, ਉਹ ਇਹ ਆਦਮੀ ਰਹਿ ਰਹੇ ਪਾਣੀ ਦੇ ਵਿੱਚ, ਇਹਨਾਂ ਨੂੰ ਕੋਈ ਫਰਕ ਨਹੀਂਗਾ ਕਿਸੇ ਗੱਲ ਦਾ।
ਘਰੇ ਬੈਠੇ ਐਮਸੀ ਬਣ ਕੇ ਵੋਟਾਂ ਪਾਈਆਂ ਹੋਣ ਦਾ ਪਤਾ ਲੱਗੇ ਇਹਨਾਂ ਨੂੰ ਜੀ।
ਐਮਐਸਸੀ ਹਾਂਜੀ,
ਪਤਾ ਲੱਗੇ
ਹਾਂ
ਉਹਦੇ ਘਰੇ ਪਾਣੀ ਜਾਵੇ ਤਾਂ ਉਹਨਾਂ ਨੂੰ ਮਹਿਸੂਸ ਹੋਵੇ ਇਸ ਗੱਲ ਦਾ।
ਵੋਟਾਂ ਪਾ- ਵੋਟਾਂ ਪਾਈਆਂ ਹੋਣ ਤਾਂ ਉਹਨਾਂ ਨੂੰ ਪਤਾ ਲੱਗੇ ਕਿਹੜਾ ਘਰ ਕਿੱਥੇ ਵਸਦਾ ਜੀ। ਘਰਾਂ 'ਚ ਵੋਟ ਕਹਿਣ ਜਾਗੇ, ਘਰੇ ਬੈਠੇ ਐਮਸੀ ਬਣਾ ਦੇ ਸਰਕਾਰ ਨੇ, ਧੱਕੇ ਨਾਲ ਬਣਾ ਦੇ, ਆਪਦੀ ਮਰਜ਼ੀ ਨਾਲ ਕਿਵੇਂ ਵੀ ਬਣਾ ਦੇ ਆ ਜੀ।
ਪਾਣੀ ਨਾਲ ਖੋਖਲੇ ਹੋ ਰਹੇ ਆ ਘਰ।
ਕੋਈ ਪਰਵਾਹ ਨਹੀਂ ਇਹਨਾਂ ਨੂੰ ਕੋਈ ਕਿੱਥੇ ਰਹਿੰਦਾ ਨਹੀਂ ਰਹਿੰਦਾ ਜੀ। ਵੋਟਾਂ ਪਾਈਆਂ ਹੁੰਦੀਆਂ, ਘਰ ਘਰ ਆਉਂਦੇ, ਪਤਾ ਲੱਗਦਾ ਵੀ ਕਿਹੜਾ ਘਰ ਕਿੱਥੇ ਰਹਿੰਦਾ ਹੈਗਾ।
ਕਿੱਥੋਂ ਦੀ ਲੰਘਣਾ ਇਹਨਾਂ ਨੇ।
ਬਿਲਕੁਲ। ਜਦੋਂ ਕੋਈ ਵੋਟਾਂ ਪੈਂਦੀਆਂ, ਜਦੋਂ ਉਮੀਦਵਾਰ ਘਰ ਘਰ ਜਾਂਦੇ ਆ ਵੋਟਾਂ ਕਹਿਣ ਵਾਸਤੇ, ਉਦੋਂ ਉਹਨਾਂ ਨੂੰ ਸਮੱਸਿਆਵਾਂ ਵੀ ਦੱਸੀਆਂ ਜਾਂਦੀਆਂ ਤੇ ਤਾਂ ਕਿ ਉਹ ਜਦੋਂ ਵੀ ਉਹ ਕਹਿੰਦੇ ਨੇ ਵੀ ਚੁਣਿਆ ਜਾਊਗਾ ਸਾਡੀ ਸਮੱਸਿਆ ਦਾ ਹੱਲ ਕਰੂਗਾ।
ਤਰਲੋਚਨ ਜੀ,
ਪਰ ਵਾਕਈ ਲੋਕਾਂ ਦੀ ਇਹ ਅਲਾਂਭਾ ਜਿਹੜਾ ਬਿਲਕੁਲ ਹੈਗਾ, ਕਿਉਂਕਿ ਜੇ ਇਹਨਾਂ ਨੇ ਵੋਟਾਂ ਪਾਈਆਂ ਹੁੰਦੀਆਂ ਤੇ ਸ਼ਾਇਦ ਹੋ ਸਕਦਾ ਉਹਨੂੰ ਪਤਾ ਹੁੰਦਾ ਵੀ ਆਹ ਜਿਹੜੇ ਘਰ
ਤਰਲੋਚਨ ਜੀ ਇਹ ਕਹਿ ਹੀ ਜ਼ਰੂਰੀ ਹੈ ਇਹਨਾਂ ਨੂੰ।
ਇੱਧਰ ਨੂੰ
ਇੱਥੇ ਤਕਲੀਫ 'ਚ ਰਹਿੰਦੇ ਆ ਤੇ ਇਹਨਾਂ ਦੀਆਂ ਜਿਹੜੀਆਂ ਗਲੀਆਂ ਨਾਲੀਆਂ ਹੋਰ ਜਿਹੜਾ ਇਹਨਾਂ ਨੂੰ ਲੋੜ ਸੀ ਚੀਜ਼ਾਂ ਦੀ ਉਹ ਕਰਦਾ।
ਇੱਧਰ ਦੀ ਫੋਟੋ ਨਾਲ ਨਿਕਾਲੋ ਸ਼ਾਮ
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਚਲੋ ਜੀ, ਇੱਕ ਸਾਡੀ ਹੋਰ ਬੇਨਤੀ ਹੈ, ਅਗਰ ਸਾਡੀ ਇਸ ਗਲੀ 'ਚ ਕੋਈ ਹਾਦਸਾ ਹੋ ਜਾਂਦਾ, ਕਿਸੇ ਮਕਾਨ ਦਾ ਡਿੱਗ ਪੈਂਦਾ ਜਾਂ ਉਹਦੇ ਥੱਲੇ ਕੋਈ ਬੰਦਾ ਮਰ ਜਾਂਦਾ ਜਾਂ ਕੋਈ ਜਨਾਨੀ ਮਰ ਜਾਂਦੀ ਜਾਂ ਕੋਈ ਬੱਚੇ ਮਰ ਜਾਂਦੇ, ਉਹਦੇ ਜ਼ਿੰਮੇਵਾਰ ਇਹ ਨਗਰ ਕੌਂਸਲ ਵਾਲੇ ਹੋਣਗੇ
ਹਾਂ
ਨਗਰ ਕੌਂਸਲ ਦਾ ਜਾਂ ਐਮਸੀ
ਬਿਲਕੁਲ, ਜਾਂ ਐਮਸੀ ਜ਼ਿੰਮੇਵਾਰ
ਨਗਰ ਕੌਂਸਲ ਜ਼ਿੰਮੇਵਾਰ ਹੋਵੇਗਾ ਜੀ।
ਐਮਸੀ ਹੋਊਗਾ ਜਿਹਨੇ ਗੇੜਾ ਵੀ ਨਹੀਂ ਮਾਰਿਆ ਇੱਧਰ।
ਹੋਊਗਾ ਸਾਡੇ ਜੀ, ਕਿਉਂਕਿ ਸਾਡੇ ਮਕਾਨ ਸਾਨੂੰ ਪਤਾ, ਉਹ ਸਾਡੀਆਂ ਫਰਸ਼ਾਂ ਬੋਲਦੀਆਂ ਪਈਆਂ, ਸਾਨੂੰ ਇਸ ਚੀਜ਼ ਦਾ ਪੂਰਾ ਡਰ ਹੈ, ਰਾਤ ਨੂੰ ਚੁਕੰਨੇ ਹੋ ਕੇ ਪੈਂਦੇ ਆ ਵੀ ਕਿਤੇ ਉੱਤੇ ਨਾ ਡਿੱਗੇ, ਉੱਤੇ ਨਾ ਡਿੱਗੇ। ਅਗਰ ਸਾਡੇ ਘਰਾਂ 'ਚ ਕੋਈ ਹਾਦਸਾ ਹੁੰਦਾ, ਉਹਦਾ ਜ਼ਿੰਮੇਵਾਰ ਇਹ ਨਗਰ ਕੌਂਸਲ ਤੇ ਸਾਡੇ ਐਮਸੀ ਸਾਹਿਬ ਹੋਣਗੇ
ਆ ਕੈਮਰਾ ਘੁਮਾ ਕੇ
ਐਮਸੀ ਸਾਹਿਬ
ਬਸ।
ਵੇਖੋ, ਇਹ ਮਿੱਟੀ ਖੁਦ ਸਿੱਟੀ ਆ ਇਕੱਠੀ ਕਰਕੇ, ਨਾਂਗਾ ਨਹੀਂ ਸੀਗਾ ਜੀ।
ਬਸ ਹਾਂਜੀ,
ਆ ਮਿੱਟੀ
ਬਿਲਕੁਲ, ਕਿਉਂਕਿ
ਉਹ
ਪਾਈ ਕੱਲ
ਵਿਚਾਰੇ
ਮੀਂਹ ਪੈ ਕੇ ਫਿਰ ਗਿੱਲੀ ਹੋ
ਪਰਸੋਂ।
ਅੱਕੇ ਵੀ ਕਹਿਣ ਕੀ ਆ, ਦਿਖਾ ਦਿਓ ਰਸਤਾ, ਵਿਖਾ ਦਿਓ, ਰਸਤਾ ਹੀ ਹੈ ਨਹੀਂ ਲੰਘਣ ਨੂੰ ਕਿਸੇ ਪਾਸੇ।
ਗਈ ਆ ਜੀ। ਮੋਟਰਸਾਈਕਲ ਲੰਘਾਉਣੇ ਡਿੱਗ ਪਈਦਾ ਜੀ ਇੱਥੇ, ਮੋਟਰਸਾਈਕਲ ਲੰਘਾਉਣੇ
ਹੂੰ
ਇੱਥੇ ਡਿੱਗੇ ਵੀ ਹੈ।
ਡਿੱਗ ਪਈਦਾ। ਬੱਚੇ ਅਸੀਂ ਨਹੀਂ ਸਕੂਲ ਛੱਡ ਕੇ ਆਉਣ ਜੋਗੇ, ਬਾਜ਼ਾਰ ਸ਼ਹਿਰ ਅਸੀਂ ਨਹੀਂ ਜਾ ਸਕਦੇ ਕੋਈ ਚੀਜ਼ ਲੈਣ ਜੀ।
ਰਿਸ਼ਤੇਦਾਰ ਕੋਈ ਸਾਡੇ ਨਹੀਂ ਆ ਸਕਦਾ, ਅਗਲਾ ਕਹਿੰਦਾ ਜਾਈਏ ਕਿੱਥੋਂ, ਕਿਸ਼ਤੀ ਲਓ ਪਹਿਲਾਂ, ਉਹ 'ਚ ਬਵਾਂਗੇ ਫਿਰ ਆਵਾਂਗੇ।
ਐਮਸੀ ਸਾਹਿਬ ਨੂੰ ਬਹੁਤ ਫੋਨ ਲਾਏ ਜੀ, ਉਦੋਂ ਸਫਾਈ ਵਾਲੇ ਆਏ ਸੀ, ਉਹਨਾਂ ਨੇ ਫੋਨ ਲਾਇਆ ਵੀ ਆਓ ਤੁਸੀਂ ਦੇਖੋ ਮਾੜਾ ਜਿਹਾ ਕਰਵਾਓ,
ਐਮਸੀ ਦਾ ਜੀ, ਐਮਸੀ ਨੇ ਨਹੀਂ ਸੁਣੀ ਸਾਡੀ ਜੀ, ਐਮਸੀ ਸਾਡੀ ਨਹੀਂ ਸੁਣਦਾ ਜੀ।
ਕਿੰਨੇ ਕੁ ਵਾਰ ਮਿਲੇ
ਪਰ ਉਹ
ਉਹ
ਤੁਸੀਂ?
ਆਏ ਨਹੀਂ, ਆਏ ਨਹੀਂ ਜੀ ਐਮਸੀ ਸਾਹਿਬ।
ਐਮਸੀ ਬਹੁਤ ਇੱਕ ਦੋ ਦੀ ਜਾ ਕੇ ਕਿਹਾ ਵੀ ਆ ਰਾਹ ਖੜੇ ਕਿਹਾ ਜਾਂ ਸਾਡੀ ਕੋਈ ਸਾਰ ਲੈ ਲਓ, ਕੋਈ ਨਹੀਂ ਦੇਖਾਂਗੇ, ਪੁੱਛਾਂਗੇ, ਕਰਾਂਗੇ, ਬਸ ਉਹ ਗੱਲ ਹੈ।
ਇਹ ਬਾ ਫੇਸਬੁੱਕ ਤੇ ਪੋਸਟਾਂ ਪਾਉਣ ਵਾਲੇ ਆਈ ਸ਼ਹਿਰ ਦੀਆਂ ਸਫਾਈ ਕਰੇ।
ਸਾਡੇ ਕੋਈ ਹਾਂ ਬਸ
ਸਫਾਈ ਇਹਨਾਂ ਨੇ ਕੋਈ ਬਣਾਇਆ ਹੋਵੇ ਤਾਂ ਕਰਾਉਣ, ਪੁਰਾਣੀਆਂ ਸਰਕਾਰਾਂ ਦਾ ਬਣਾਇਆ ਵਾ ਕੰਮ ਹੀ।
ਆਪਦੇ ਦੇ ਬਾਹਰ ਅੱਗੇ ਪਾਣੀ ਰੋਕਦਾ, ਕੀ ਗੱਲ ਹੈ?
ਉਹ ਵੀ ਸੜਕ ਇੱਥੋਂ ਹੀ ਆਉਂਦੀ ਆ। ਇਹ ਆਪਦੇ ਬਾਹਰ ਕੇ ਪਾਣੀ ਕਿਉਂ ਨਹੀਂ ਆਉਂਦਾਗਾ? ਸਾਡੇ ਬਾਰਾਂ ਅੱਗੇ ਪਾਣੀ ਕੀ ਸਾਡੇ ਅੰਦਰ ਆਗਾ ਪਾਣੀ? ਰਿਸ਼ਤੇਦਾਰ ਦਾ ਕਿੱਥੋਂ ਬੁਲਾ ਲਾਂਗੇ?
ਬਿਲਕੁਲ ਜੀ, ਹਾਲਾਤ ਵੱਧ ਤੋਂ ਬੱਤਰ ਹੋਏ ਵੇ ਹੈਗੇ ਆ, ਕਿਉਂਕਿ ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਨੂੰ ਬੁਲਾ ਕੇ ਜਿਹੜੀ ਚੌਦਾਂ ਨੰਬਰ ਤੇਰਾਂ ਨੰਬਰ ਵਾਰਡ ਆ, ਉਹਦੇ ਵਿੱਚ ਜਿਹੜੀ ਗਲੀ ਪੈਂਦੀ ਹੈਗੀ ਆ, ਤੇ ਜਿਹੜੇ ਸੁਣਨ ਵਿੱਚ ਆਇਆ ਵੀ ਮਿੱਤਲ ਸਾਹਿਬ ਦੇ ਜਿਹੜੇ ਪਲਾਟ ਇੱਥੇ ਕੱਟੇ ਹੋਏ ਆ, ਕਲੋਨੀ ਕੱਟੀ ਹੈ, ਉਹਦੇ ਵਿੱਚ ਇਹ ਗਲੀ ਪੈਂਦੀ ਹੈਗੀ ਆ। ਕਿਰਪਾ ਕਰਕੇ ਇਹਨਾਂ ਦੀ ਜਿਹੜੀ ਸਾਰ ਲਈ ਜਾਵੇ, ਇਹ ਨਾ ਹੋਵੇ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਹਾਦਸਾ ਵਾਪਰ ਜਾਵੇ। ਤੁਸੀਂ ਤੁਹਾਨੂੰ ਮੈਂ ਤਸਵੀਰਾਂ ਵਿਖਾ ਕੇ ਹਟਿਆ ਜਿੱਥੇ ਬਿਜਲੀ ਦੀਆਂ ਤਾਰਾਂ ਬਿਲਕੁਲ ਧਰਤੀ ਨਾਲ ਲੱਗੀਆਂ ਪਈਆਂ ਤੇ ਉਹਨਾਂ ਦੇ ਇਹੋ ਜਿਹੇ ਜੋੜ ਆ, ਛੋਟੇ ਛੋਟੇ ਬੱਚੇ ਜੇ ਅਗਰ ਉੱਥੇ ਨਾਲ ਲੱਗ ਗਿਆ ਤਾਂ ਵੱਡਾ ਹਾਦਸਾ ਵਾਪਰ ਸਕਦਾ, ਉਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਬਣ ਜਾਂਦੀ ਹੈ ਮੁੜ ਕੇ ਫਿਰ ਬਾਅਦ ਦੇ ਵਿੱਚ। ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰੂੰਗਾ, ਤੁਸੀਂ ਕਿਰਪਾ ਕਰਕੇ ਜਦੋਂ ਵੀ ਸਾਡੀ ਤੁਸੀਂ ਨਿਊਜ਼ ਵੇਖਦੇ ਆ ਤਾਂ ਆਪਦੇ ਪ੍ਰਧਾਨ ਨੂੰ ਜ਼ਰੂਰ ਬੁਲਾਓ ਤੇ ਉਹਦੇ ਨਾਲ ਗੱਲਬਾਤ ਕਰੋ ਤੇ ਇਹਨਾਂ ਲੋਕਾਂ ਦੀ ਜਿਹੜੀ ਸਾਰ ਲਈ ਜਾਵੇ। ਉਮੀਦ ਕਰਦੇ ਸਾਡੀ ਗੱਲਬਾਤ ਨੂੰ ਸ਼ੇਅਰ ਵੀ ਕਰਨਾ, ਸਾਡੇ ਪੇਜ ਫਾਲੋ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ।